ਜੀ ਇੱਕ ਦਿਨ ਜਦੋਂ ਗਰੀਬ ਆਦੀ ਵਿਹਾੜੀ ਛੱਡ ਦਿੰਦਾ ਉਹਦਾ ਘਰ ਦਾ ਚੁੱਲ੍ਹਾ ਜਲਣਾ ਬੰਦ ਹੋ ਜਾਂਦਾ ਤੇ ਮੈਂ ਕਾਮਿਲ ਅਮਰ ਸਿੰਘ ਨੂੰ ਵਧਾਈ ਦੇਣਾ ਚਾਹਣਾ ਕਿ ਉਹਨਾਂ ਦੱਬੇ ਮਿੱਧੇ ਕੁਚਲਿਆਂ ਦੀ ਲੜਾਈ ਲੜਨ ਸੇ ਕਾਮਿਲ ਅਮਰ ਸਿੰਘ ਅੱਗੇ ਆਇਆ ਹੈ ਕਿ ਅੱਜ ਮੇਰੀਆਂ ਮਾਵਾਂ ਭੈਣਾਂ ਨੂੰ ਇੱਥੇ ਛੱਡ ਕੇ ਬਜ਼ੁਰਗਾਂ ਨੂੰ ਛੱਡ ਕੇ ਇਹ ਲੜਾਈ ਲੜਨ ਦਾ ਪ੍ਰੰਗ ਕੀਤਾ ਹੈ ਮੈਂ ਤੁਹਾਡੇ ਸਾਹਮਣੇ ਮੇਰੀਓ ਮਾਤਾ ਪਾਇਨੋਂ ਕੋਈ ਰਾਜਨੀਤੀ ਕਰਨੀ ਆਇਆ ਔਰ ਇਹਦੇ ਨਾਲ ਮੈਨੂੰ ਕਿਸੇ ਪ੍ਰਕਾਰ ਦਾ ਕੋਈ ਰਾਜਨੀਤਿਕ ਲਾਭ ਨਹੀਂ ਮਿਲਣਾ ਕਾਂਗਰਸ ਪਾਰਟੀ ਨੇ ਸਨੇਹਾ ਲਾਇਆ ਹੈ ਕਿ ਜਿਸ ਤਰ੍ਹਾਂ ਕਿਸਾਨਾਂ ਦੀ ਲੜਾਈ ਸਮੁੱਚੀ ਦੁਨੀਆ ਦੇ ਵਸਦੇ ਪੰਜਾਬੀਆਂ ਨੇ ਲੜੀ ਹੈ ਉਸੇ ਤਰ੍ਹਾਂ ਮਨਰੇਗਾ ਮਜ਼ਦੂਰਾਂ ਦੀ ਲੜਾਈ ਕਾਂਗਰਸ ਪਾਰਟੀ ਨੇ ਲੜਨੀ ਹੈ ਭਾਵੇਂ ਕੁਝ ਹੋ ਜਾਏ ਉਹਨਾ ਕਿਉਂਕਿ ਜਿਹੜਾ ਗਰੀਬ ਹੈ ਮੈਨੂੰ ਪਤਾ ਹੈ ਕਿ ਜਿਹੜੀ ਮੇਰੀ ਮਾਂ ਪੈਣਾ ਉਹ ਦੁੱਧ ਦਾ ਬਿੱਲ ਕਿਵੇਂ ਦਿੰਦੀ ਹੈ ਔਰੇ ਕੋਲੇ ਦੁੱਧ ਦਾ ਬਿੱਲ ਦੇਣ ਨੂੰ ਪੈਸੇ ਹੈ ਨਹੀਂ ਕਈ ਆਣੀ ਉਹ ਨਹੀਂ ਚਾਹ ਨਹੀਂ ਬੰਦੀ ਚਾਹ ਤੜਕੇ ਵੀ ਫੇਰ ਉਹ ਗਵਾਂਡੀਆਂ ਤੋਂ ਗੜਵੀ ਦੁੱਧ ਦੀ ਧਾਰੀ ਮੰਗਦੀ ਹੈ ਘੰਡੋਲੀ ਦੇ ਉੱਤੋਂ ਕੁੜੇ ਮਖਤਿਆਰ ਕੁਰੇ ਦੁੱਧੀ ਦੁੱਧ ਨਹੀਂ ਪਾਉਂਦਾ ਜੇ ਗੜਵੀ ਦੁੱਧ ਦੀ ਦੇ ਦੇ ਤਾਂ ਮੈਂ ਆਦੇ ਨਿਆਣਿਆਂ ਨੂੰ ਦੁੱਧ ਪਿਆ ਦਿਆਂ ਚਾਹ ਪਿਆ ਦਿਆਂ ਇਹ ਹਾਲਾਤ ਹੈ ਗਰੀਬ ਤੇ ਕਿਸੇ ਦੇ ਘਰੇ ਮਿੱਠਾ ਹੈ ਨਹੀਂ ਕਿਸੇ ਦੇ ਘਰੇ ਚਾਹ ਪੱਤੀ ਹੈ ਨਹੀਂ ਤੇ ਜੇ ਚਾਹ ਪੱਤੀ ਤੇ ਦੁੱਧ ਹੈ ਤਾਂ ਕਿਸੇ ਦੇ ਘਰੇ ਸਲੰਡਰ ਹੈ ਨਹੀਂ ਇਹ ਅੱਜ ਪੰਜਾਬ ਦੇ ਗਰੀਬਾਂ ਦੇ ਹਾਲਾਤ ਹੈ ਉਹਨਾਂ ਦੀ ਲੜਾਈ ਲੜਨ ਆ ਸੇ ਆਏ ਹਨ ਤੇ ਮਨਰੇਗਾ ਇਹ ਜੀਵਨ ਦਾ ਸਹਾਰਾ ਸੀ ਮਨਰੇਗਾ ਤੇਰੇ ਨਾਲ ਵਿਅਕਤੀ ਦਾ ਜੀਵਨ ਚੱਲਦਾ ਸੀ ਆ ਕਰੋਨਾ ਕਾਲ ਆਇਆ ਕਈ ਜ਼ਿੰਮੇਵਾਰ ਸਾਨੂੰ ਮਿਲਦੇ ਸਨ ਕਹਿੰਦੇ ਯਾਰ ਇਹ ਮਨਰੇਗਾ ਵਿਆੜੀ ਜੇ ਮਨਰੇਗਾ ਨਾ ਨਾ ਹੁੰਦੀ ਏ ਡਾਕਟਰ ਮਨਮੋਹਨ ਸਿੰਘ ਨੇ ਚਲਾਈ ਸੀ ਮਿੱਤਰੋ ਦੇਸ਼ ਦੇ ਅੰਦਰ ਅੱਤ ਦਰਜੇ ਦੀ ਗਰੀਬੀ ਹੈ ਅੱਤ ਦਰਜੇ ਦੀ ਗਰੀਬੀ ਹੈ ਗਰੀਬ ਦੇਸ਼ ਹੈ ਅਮੀਰ ਅਮੀਰ ਹੁੰਦਾ ਜਾ ਰਿਹਾ ਹੈ ਗਰੀਬ ਗਰੀਬ ਹੁੰਦਾ ਜਾ ਰਿਹਾ ਹੈ ਇਸ ਦੁਨੀਆ ਦੇ ਵਿੱਚ ਅਗਰ ਡਾਕਟਰ ਮੋਨ ਮੋਨ ਸਿੰਘ ਔਰ ਕੇਤੇ ਡਾਕਟਰ ਅਮਰ ਸਿੰਘ ਅਗੇ ਵਿਦਵਾਨ ਨਾ ਹੁੰਦੇ ਤੇ ਅੱਜ ਦੁਨੀਆ ਦੇ ਵਿੱਚ ਦੇਸ਼ ਦੇ ਅੰਦਰ ਟਕਰਾਅ ਹੋ ਜਾਣਾ ਸੀ ਤੇ ਸਿਵਲ ਵਾਰ ਲੱਗ ਜਾਣੀ ਸੀ ਇੱਕ ਬੱਚਾ ਚਾਰ ਸੱਤੀਆਂ ਨਾਲ ਰੋਟੀ ਖਾਵੇ ਤੇ ਗਰੀਬ ਦੇ ਬੱਚੇ ਕੋਲੇ ਨੂਨ ਵੀ ਨਾ ਹੋਵੇ ਫਿਰ ਵੱਡਾ ਟੁੱਕੀ ਸ਼ੁਰੂ ਹੋਣੀ ਸੀ ਇਸ ਕਰਕੇ ਗਰੀਬ ਦਾ ਚੁੱਲ੍ਹਾ ਜਲਦਾ ਰਵੇ ਇਹ ਮਨਰੇਗਾ ਸਕੀਮ ਡਾਕਟਰ ਅਮਰ ਸਿੰਘ ਤੇ ਸੋਨੀਆ ਗਾਂਧੀ ਤੇ ਮਨਮੋਨ ਸਿੰਘ ਇਹਨੂੰ ਲੈ ਕੇ ਆਏ ਹੁਣ ਕੀ ਹੋ ਗਿਆ ਹੁਣ ਇਹ ਮਨਰੇਗਾ ਬੰਦ ਕਰਤੀ ਆ ਮੇਰੇ ਕੋਲੇ ਅੰਕੜੇ ਐ ਭਾਜਪਾ ਬੜੀ ਸ਼ੈਤਾਨ ਪਾਰਟੀ ਐ ਇਹ ਕਿਵੇਂ ਗੰਮ ਕਰਦੀ ਐ ਸ਼ੈਤਾਨ ਦੀ ਖੋਪੜੀ ਵਾਂਗ ਜਿਵੇਂ ਸ਼ੈਤਾਨ ਕੰਮ ਕਰਦਾ ਓਵੇਂ ਇਹ ਭਾਪਾ ਕੰਮ ਕਰਦੀ ਹੈ ਤੁਹਾਨੂੰ ਪਤਾ ਹੈ ਮੈਂ ਮਗਰਲੇ 5 ਸਾਲਾਂ ਦਾ ਡੇਟਾ ਕਢਾਇਆ ਹੈ ਔਸਟਨ 48 ਦਿਨ ਕਿੰਨੇ ਦਿਨ 48 ਦਿਨ ਤੋਂ ਵੱਧ ਕੰਮ ਕਿਸੇ ਨੂੰ ਮਿਲਿਆ ਨਹੀਂ ਮੇਰੀ ਗੱਲ ਸੱਚੀ ਹੈ ਕਿ ਝੂਠੀਆ ਬੋਲੋ ਇਹ ਕਾਨੂੰਨ ਹੋਣਾ ਹੈ ਝਾੜੂ ਵਾਲੇ ਭਗਵੰਤ ਸਿੰਘ ਮਾਨ ਸਾਹਿਬ ਮੈਂ ਤੁਹਾਨੂੰ ਪੁੱਛੇ ਗੁਰੂ ਰਵੀਦਾਸ ਜੀ ਦੀ ਸੋਚ ਤੇ ਪਹਿਰਾ ਦਿੱਤਾ ਜਾਊਗਾ ਫੇਰ ਮੈਂ ਤੈਨੂੰ ਮੰਨਾਂ ਕਰ छुट्टियां ਉਹ छुट्टियां डिक्लेअर कर कर छुट्टी डिक्लेअर कि गुरु रविदास महाराज जी ਦੇ ਪ੍ਰਗਟਵਸਤੇ छुट्टी डिक्लेअर ਕਰਦਾ ਹੈ ਮਨਾ ਸ਼ਤਾਬਦੀ 650 ਸਾਲਾ ਪੂਰਾ 60 ਸ਼ਤਾਬਦੀ ਬਣਾ ਮੇਰੇ ਗੁਰੂ ਦੀ ਤੇ ਜੇ ਵੋਟਾਂ ਦੀ ਰਾਜਨੀਤੀ ਕਰਕੇ ਆ ਰਹੇ ਫਿਰ ਪੰਜਾਬ ਤੋਂ ਉਮੀਦ ਨਾ ਕਰੀ ਤੈਨੂੰ ਕਿਸੇ ਨੇ ਵੋਟਾਂ ਨਹੀਂ ਪਾਉਣੀਆਂ ਇੱਕ ਮਾਨਸਕੀ ਜਾਤ ਸਭੇ ਇੱਕ ਪਹਿਚਾਣ ਹਸੀ ਸਾਰੇ ਇਕੱਠੇ ਆ ਸਾਰੇ ਇਕੱਠੇ ਆ ਸੋ ਤਕੜੇ ਹੋ ਕੇ ਔਰ ਜਿਹੜੀ ਮਨਰੇਗਾ ਮੈਂ ਲੁਧਿਆਣੇ ਦੀ ਗੱਲ ਕਰਾਂ ਮੈਂ ਤੇ ਡਾਕਟਰ ਅਮਨ ਸਿੰਘ ਜੀ ਨੇ ਡੀਸੀ ਨਾਲ ਲੜਾਈ ਲੜੀ ਲੁਧਿਆਣੇ ਚ ਆਪਣੇ ਕਾਰਡ ਆਪਣੇ ਜ਼ਿਲ੍ਹੇ ਚ 1 ਲੱਖ 21000 ਲੋਕਾਂ ਦੇ ਜੋਬ ਕਾੜੇ ਤੇ ਪਤਾ ਕਿੰਨੇ ਪਰਿਵਾਰਾਂ ਨੂੰ ਕੰਮ ਮਿਲਿਆ ਸਰਦਾਰ ਜੀ ਤੇ ਮੇਟਾਂ ਨੂੰ ਪੁੱਛੋ ਸੈਕਟਰੀ ਮੇਰੇ ਭਰਾਵਾਂ ਨੂੰ ਪੁੱਛੋ ਸਮਾਂ ਔਂਟੇ ਉਹਨਾਂ ਸੈਕਟਰੀਆਂ ਦੀ ਵੀ ਲੜਾਈ ਕਾਂਗਰਸ ਪਾਰਟੀ ਲੜੇਗੀ ਮੇਟਾਂ ਵੀ ਵੀ ਲੜੇਗੀ ਉਹਨਾਂ ਐਪੀਓ ਵੀ ਲੜਾਈ ਦੀ ਲੜੇਗੀ ਤੇ ਕਿੰਨੇ ਕਿੰਨੇ 1,21,000 ਚੋਂ ਕਿੰਨੇ ਲੋਕਾਂ ਨੂੰ ਕੰਮ ਮਿਲਿਆ 100 ਦਿਨ ਦਾ ਪਤਾ ਹੈ ਇਹ ਮੇਰੇ ਕੋਲੇ ਰਿਪੋਰਟ ਹੈ ਜਿਹੜੀ ਲਿਖਤੀ ਦਿੱਤੀ ਹੈ ਰੰਦਾਵਾ ਸਾਹਿਬ 12 ਪਰਿਵਾਰਾਂ ਨੂੰ 100 ਦਿਨ ਦਾ ਕੰਮ ਮਿਲਿਆ 1 ਲੱਖ 21000 ਜੋਬ ਕਾਰਡਸ ਪਏ 20 ਸਾਲ ਪਹਿਲਾਂ ਮੰਨੇ ਦੇ ਕਾ ਦਿੱਤੀ ਤੇ ਸਾਡੀ ਵਿਹੜੀ ਉੱਥੇ ਦੀ ਉੱਥੇ ਸਲਿੰਡਰ ਸਲਿੰਡਰ ਕਿ ਦੇਦਾ ਹੋ ਗਿਆ 1 ਲੱਖ 75 ਹਜ਼ਾਰ ਤੋੜਾ ਸਿਉਣਾ ਹੋ ਗਿਆ ਗਰੀਬ ਤਾਂ ਚਾਂਦੀ ਵੀ ਨਹੀਂ ਪਾ ਸਕਦਾ ਕੁੜੀ ਦੇ ਵਿਆਹ ਤੇ ਤੇ ਮਰਮੋਨ ਸਿੰਘ ਦੇ ਰਾਜ ਚ 12 ਸਾਲ ਪਹਿਲੇ 22000 ਰੁਪਏ ਤੋਲਾ ਸਿਉਣਾ ਹੁੰਦਾ ਸੀ 22000 ਉਹ ਸਰਦਾਰੋ ਉਹ ਬਈ ਰਾਜਕੋਟ ਵਾਲੇ ਉਹ 400 ਰੁਪਏ ਦਾ ਡੀਏਪੀ ਦਾ ਗੱਟਾ ਸੀਗਾ ਅੱਜ 1600 ਦਾ ਮਿਲਦਾ ਨਹੀਂ ਉਹ ਵੀ ਲਾਈਨ ਚ ਲੱਗਣਾ ਪੈਂਦਾ ਨਾਲ ਕੋਈ ਸਮਾਨ ਹੋਰ ਚੁਕਾਉਂਦੇ ਐ ਮੇਰੀ ਗੱਲ ਸੱਚੀ ਐ ਕਹਿੰਦਾ ਕਾਨੂੰਨ ਬੜਾ ਵਧੀਆ ਓਏ ਕਾਨੂੰਨ ਤਾਂ ਭਲਿਆ ਮਾਨਸਾ ਤੂੰ ਕਹਿੰਦਾ ਸੀ ਕਿਸਾਨਾਂ ਦੇ ਲਈ ਵੀ ਕਾਨੂੰਨ ਮੈਂ ਬਹੁਤ ਵਧੀਆ ਬਣਾਇਆ ਹੈ ਪਰ ਜਿਹੜਾ ਖੇਤੀ ਕਰਦਾ ਹੈ ਕਣਕ ਵੀ ਦੈ ਝੋਨਾ ਵੀ ਦੈ ਪੱਠੇ ਵੀ ਦੈ ਮੱਕੀ ਵੀ ਦੈ ਉਹ ਕਹਿੰਦਾ ਕਾਨੂੰਨ ਮਾੜਾ ਹੈ ਤੈਨੂੰ ਪਤਾ ਕਿ ਸਾਨੂੰ ਕਿਸਾਨਾਂ ਨੂੰ ਪਤਾ ਹੈ ਹੁਣ ਮਨਰੇਗਾ ਵਾਲੇ ਕਹਿੰਦੇ ਕਾਨੂੰਨ ਮਾੜਾ ਹੈ ਇਹ ਜਿਹੜਾ ਕਾਨੂੰਨ ਮਾੜਾ ਚੰਗਾ ਹੈ ਮੇਰੇ ਕਹਿਣ ਤੋਂ ਬਾਅਦ ਹੈ ਕਿ ਅੱਜ ਇਹ ਦੇਸ਼ ਨੂੰ ਮਾਰਨ ਦੇ ਹਾਲਾਤ ਪੈਦਾ ਕਰਤੇ ਮਹਾਤਮਾ ਗਾਂਧੀ ਤੇਰਾ ਨਾਮ ਸੀ ਮਹਾਤਮਾ ਗਾਂਧੀ ਮੰਰੇਗਾਸਕੀਨ ਕਿਉਂ ਅੱਜ ਤੋਂ 78 ਬਰੇ ਪਹਿਲਾਂ ਮਹਾਤਮਾ ਗਾਂਧੀ ਜੀ ਦਾ ਅੱਜ ਡੈਥ ਅਨਿਵਰਸਰੀ ਹੈ ਅੱਜ ਵਾਲੇ ਦਿਨ ਕੋਈ ਦੁਨੀਆਂ ਤੋਂ ਚਲੇ ਗਏ ਸਕੀਨੇ ਮਾਰਿਆ ਪਤਾ ਜਿਹਨੂੰ ਮੋਦੀ ਤੇ ਪੂਜਦੇ ਨੱਥੂਗੋੜ੍ਹ ਸੇ ਜਿਹੜਾ ਗੋਡਸੇ ਸੀਗਾ ਉਹਨੇ ਕਤਲ ਕੀਤਾ ਸੀ ਮਹਾਤਮਾ ਗਾਂਧੀ ਦਾ ਮਹਾਤਮਾ ਗਾਂਧੀ ਆਜ਼ਾਦੀ ਤੋਂ ਬਾਅਦ ਕੀ ਕਹਿੰਦਾ ਕਹਿੰਦਾ ਪੂਰਨ ਸਵਰਾਜ ਉਦੋਂ ਮਿਲੇਗਾ ਪੂਰਨ ਸਵਰਾਜ ਆਜ਼ਾਦੀ ਤਾਂ ਮਿਲ ਗਈ ਹੈ ਪੂਰਨ ਆਜ਼ਾਦੀ ਉਦੋਂ ਮਿਲੇਗੀ ਜਦੋਂ ਮੇਰੇ ਗਰੀਬਾਂ ਦੀ ਤਰੱਕੀ ਹੋਊਗੀ ਬਰਾਬਰਤਾ ਹੋਣਗੇ ਗਰੀਬ ਇਸ ਦੇਸ਼ ਦੇ ਹੁਣ ਹੁਣ ਆ ਇੱਥੇ ਅਮੀਰ ਬੈਠਾ ਇੱਥੇ ਗਰੀਬ ਬਰਾਬਰਤਾ ਮਹਾਤਮਾ ਗਾਂਧੀ ਆਪਣੇ ਸਰੀਰ ਤੋਂ ਕੱਪੜੇ ਕਿਉਂ ਨਹੀਂ ਪਾਹਂਦੇ ਸੀ ਉਹਨਾਂ ਨੇ ਕਿਹਾ ਕਿ ਜਿੰਨਾ ਚਿਰ ਇਸ ਦੇਸ਼ ਦੇ ਗਰੀਬ ਦੇ ਆਮ ਲੋਕਾਂ ਦੇ ਤੰਗ ਤੇ ਕੱਪੜਾ ਨਹੀਂ ਹੋਏਗਾ ਉਹਨਾਂ ਚਿਰ ਮਹਾਤਮਾ ਗਾਂਧੀ ਆਪ ਦੇ ਤੰਗ ਤੇ ਕੱਪੜਾ ਨਹੀਂ ਪਾਹਂਦੇਗਾ ਬੜਾ ਸਖਦਾ ਸੀ ਬ੍ਰਿਸਟਰ ਆਦਮੀ ਸੀ ਪੜਿਆ ਲਿਖਿਆ ਵਿਅਕਤੀ ਸੀ ਸੋ ਨੇਰੀ ਬੈਂਤੀ ਆ ਬਾਕੀ ਸਾਰੀਆਂ ਗੱਲਾਂ ਰੰਦਾਵਾ ਸਾਹਿਬ ਤੇ ਵਿਜੇਂਦਰ ਸਿੰਘਲਾ ਜੀ ਨੇ ਵਿਰੋਧੀ ਧਿਰ ਦੇ ਨੇਤਾ ਨੇ ਬਹੁਤ ਸਾਰੀਆਂ ਗੱਲਾਂ ਦੇ ਬਾਰੇ ਤੁਹਾਨੂੰ ਦੱਸਤਾ ਹੈ ਹਜੇ ਅਮਰ ਸਿੰਘ ਜੀ ਨੇ ਬੋਲਣਾ ਆਪ ਦੀਆਂ ਬੀਬੀਆਂ ਮਾਈਆਂ ਭਾਈਆਂ ਭਰਾਵਾਂ ਦਾ ਧੰਨਵਾਦ ਕਰਨੇ ਉਹਨਾਂ ਨੇ ਕਿ ਤੁਸੀਂ ਆਹ ਮੁੰਡੇ ਤੇ અપਾਰ ਕਿਰਪਾ ਕੀਤੀ ਹੈ ਸਾਡੀ ਸੁਧਾਰ ਵਾਲੀ ਨਹਿਰ ਅਜ ਉੱਥੇ ਨੰਗੇ ਕਹਿੰਦੇ ਯਾਰ ਮੈਂ ਇੱਥੇ ਨਹਾਉਂਦਾ ਹੁੰਦਾ ਸੀ ਇੱਕ ਵਾਰੀ ਮੈਂ ਡੁੱਬ ਜਾਣਾ ਸੀ ਇਹਦੇ ਵਿੱਚ ਮੈਂ ਕਿਹਾ ਬਾਬੇ ਨਾਨਕ ਨੇ ਤੁਹਾਨੂੰ ਡੁੱਬਣ ਨਹੀਂ ਦੇਣਾ ਸੀ ਕਿਉਂਕਿ ਗਰੀਬਾਂ ਦਾ ਭਲਾ ਤੁਹਾਡੀ ਕਲਮ ਨਾਲ ਲੋਕਾਂ ਨੇ ਬਾਬੇ ਨਾਨਕ ਦੇ ਕਰਾਉਣਾ ਸੀ ਡੁੱਬ ਕਿਵੇਂ ਜਾਂਦੇ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ ਅਮਰ ਸਿੰਘ ਜੀ ਕੋਈ ਕੁਝ ਨਹੀਂ ਬਣਾਇਆ ਇਹ ਬੰਦੇ ਨੇ ਆ ਕੱਲੀ ਪੱਗ ਹੈ ਕੋਟ ਪੈਂਟ ਹੈ ਇਹ ਫੂਡ ਚੇਅਰਮੈਨ ਰਹੇ ਐਫਸੀਆਈ ਦੇ ਐਫਸੀਆਈ ਐਫਸੀਆਈ ਦਾ ਜਿਹੜਾ ਡੀਐਮ ਹੁੰਦਾ ਨਾ ਡੀਐਮ ਜ਼ਿਲ੍ਹੇ ਦਾ ਜੇ ਡੀਐਮ ਇੱਕ ਵਾਰੀ ਰਹਿ ਜੇ ਤਾਂ ਉਹ ਰੀਆਂ ਪੰਜ ਪੁਸ਼ਤਾ ਕੋਲੇ ਮਾਂ ਇੰਨਾ ਪੈਸਾ ਜੁੜ ਜਾਂਦਾ ਹੈ ਇਹਨਾਂ ਅਨੇ ਆਦੀ ਚਿੱਟੀ ਪੱਗ ਨੂੰ ਦਾਗ ਨਹੀਂ ਲੱਗਣ ਦਿੱਤਾ ਸਰਦਾਰ ਅਮਰ ਸਿੰਘ ਜੀ ਨੇ ਮੈਨੂੰ ਕਹਿੰਦੇ ਕਹਿੰਦੇ ਯਾਰ ਮੇਰਾ ਬਾਪ ਤਾਂ ਲੀਡਰ ਹੁੰਦਾ ਸੀ ਬਸਾਂ ਤੇ ਜਾਂਦੇ ਸਨ ਅਸੀਂ ਤਾਂ ਚੁੱਲਿਆਂ ਦੀ ਅੱਗ ਫੂਕੜੀਆਂ ਮਾਰ-ਮਾਰ ਕੇ ਕਹਿੰਦੇ ਸਾਹ ਜਿੱਤ ਧੂਆੜ ਜਾਂਦਾ ਸੀ ਤੇ ਅੱਖਾਂ ਚੋਂ ਪਾਣੀ ਆ ਜਾਂਦਾ ਸੀ ਕਹਿੰਦਾ ਓਵੇਂ ਦੁੰਨੇ ਤੇ ਰੋਟੀਆਂ ਮੇਰੀ ਮਾਂ ਨੇ ਪਕਾ ਪਕਾ ਕੇ ਖਵਾਈਆਂ ਮੈਂ ਮੈਂ ਗਰੀਬਾਂ ਵਾਸਤੇ ਮਰਨਾ ਚਾਹੁੰਨੇ ਇਹ ਡਾਕਟਰ ਅਮਰ ਸਿੰਘ ਦੀ ਬਾਉਣਾ ਹੈ ਤੁਹਾਡੇ ਪਰ ਸੋ ਸਤਕਾਰਯੋਗ ਭਰਾਓ ਪੰਜਾਬ ਤੇ ਜੋ ਹਾਲਾਤ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕਿੱਕਲੀਆਂ ਸੁਣ ਲਓ ਕਿੱਕਲੀ ਕਲੀਰ ਦੀ ਹੁਣ ਕਿੱਕਲੀਆਂ ਨਾ ਸੁਣੀ ਜਾਈ ਜੋ ਅੱਗੇ ਡਿੱਕੀ ਜਾਂਦੀ ਐ ਅੱਗੇ ਪੈਸਾ ਹਜ਼ਾਰ ਹਜ਼ਾਰ ਰੁਪਿਆ ਡਿੱਕੀ ਜਾਂਦੀ ਐ ਹੁਣ ਹੋ ਛੜ ਗਾ ਹੁਣ ਹੋ ਸਕਦਾ ਕਿ ਇਕੱਠਾ 4-5000 ਰੁਪਇਆ ਪਾਵੇ ਤੁਹਾਡੇ ਖਾਤੇ 'ਚ ਪਰ ਭੁੱਲੇ ਹੋਣਾ ਐਸਾ ਕੰਮ ਕਰਿਓ ਕਿ ਭਗਵੰਤ ਮਾਨ ਯਾਦ ਰੱਖੇ ਵੀ ਜਿਵੇਂ ਮੈਨੂੰ ਇਹਨਾਂ ਨੇ ਬਣਾਇਆ ਸੀ ਓਵੇਂ ਮੈਨੂੰ ਮਾਂਗਿਆ ਵੀ ਇਹਨਾਂ ਨੇ ਹੀ ਜਿਨ੍ਹਾਂ ਦਾ ਮੈਂ ਧੋਖਾ ਕੀਤਾ ਅਮਨワ ਕਾਨੂੰਨ ਦੀ ਬਸਤਾ ਪੰਜਾਬ ਦਾ ਬੇੜਾ ਕਰ ਕਰਤਾ ਮੁੱਖ ਮੰਤਰੀ ਨੇ ਪੰਜਾਬ ਦਾ ਬੇੜਾ ਘਰ ਕਰਤਾ ਝਾੜੂ ਨੇ ਤੇ ਰੇਂਗਾ ਖੁੰਦਾ ਮੋਦੀ ਸਾਹਿਬ ਨੇ ਮਾਰ ਕੇ ਰੱਖਤਾ ਪੰਜਾਬ ਕਿਉਂ ਪੰਜਾਬ ਅੱਖਾਂ ਚ ਰੜਕਦਾ ਹੈ ਪੰਜਾਬ ਬੀਜੇਪੀ ਨੂੰ ਵੋਟ ਨਹੀਂ ਪਉਂਦਾ ਪੰਜਾਬ ਧਰਮ ਦੇ ਨਾਂ ਤੇ ਜਾਤੀ ਦੇ ਨਾਂ ਤੇ ਮਜਬ ਦੇ ਨਾਂ ਤੇ ਦਲਿਤ ਦੇ ਜੱਟ ਦੇ ਨਾਂ ਤੇ ਅਪਰਕਾਸ ਦੇ ਨਾਂ ਤੇ ਮਜਬੀ ਸਿੱਖ ਤੇ ਰਵਿਦਾਸੀਆ ਦੇ ਨਾਂ ਤੇ ਬਾਜੀਗਰ ਦੇ ਨਾਂ ਤੇ ਬਾੜੀਏ ਦੇ ਨਾਂ ਤੇ ਧਾਨਿਕ ਬਰਾਦਰੀ ਦੇ ਨਾਂ ਤੇ ਬਾਗਨੀ ਕੀ ਦੇ ਨਾਂ ਤੇ ਇਹਨੂੰ ਵੰਡਿਆ ਨਹੀਂ ਜਾ ਸਕਦਾ ਕਿਉਂਕਿ ਸਾਡੇ ਗੁਰੂ ਨੇ ਕਿਹਾ ਸਾਡੇ ਖੂਨ ਦਾ ਰੰਗ ਲਾਲ ਹੈ ਤੇ ਅਸੀਂ ਪਹਿਲਾ ਇਨਸਾਨ ਸਾਡੇ ਧਰਮ ਵੱਖਰੇ ਵੱਖਰੇ ਸਾਡਾ ਧਰਮਾਂ ਨੂੰ ਮੰਨਣ ਦਾ ਤਰੀਕਾ ਵੱਖਰਾ ਵੱਖਰਾ ਹੈ ਲੇਕਿਨ ਅਸੀਂ ਇਨਸਾਨ ਹੈ ਤੇ ਥੋੜੀ ਨਿਸ਼ਕਾਮ ਸੇਵਾ ਕਰ ਰਹੀ ਹੈ ਇਹੋ ਜਿਹੇ ਨੌਜਵਾਨ ਮੁੰਡੇ ਪੰਜਾਬ ਦੀ ਰਾਜਨੀਤੀ ਚ ਚਾਹੀਦੇ ਜਿਨ੍ਹਾਂ ਨੂੰ ਸਮਝ ਆਵੇ ਸਾਨੂੰ ਵੀ ਕਿੱਥੇ ਕੋਈ ਗੱਲ ਨਹੀਂ ਪਤਾ ਲੱਗਦੀ ਕਾ ਫੇਰ ਅਸੀਂ ਇਹੋ ਜਿਹੇ ਪੜ੍ਹੇ ਲਿਖੇ ਨੌਜਵਾਨਾਂ ਨੂੰ ਕਹਿੰਨੇ ਕਿ ਪਾਈ ਸਾਡੇ ਅਸਿਆਂ ਭਾਲ ਕੇ ਦੇਖੀ ਇਹਦੇ ਵਿੱਚ ਅਸਲ ਗੱਲ ਕੀ ਹੈ ਫੇਰੇ ਤੱਟ ਕੱਢ ਕੇ ਦਿੱਤੇ ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਲੋ ਵੀ ਨਾ ਰੇ ਕਾਂਗਰਸ पार्टी आप बंदे तो बोल लाया ही नहीं भाई किसान मजदूर एकता किसान मजदूर एकता मनरेगा बंद नहीं हो मनरेगा बंद नहीं हो गए मजदूर की लड़ाई लड़ते रहेंगे ਮਲਦੂਰਾ ਦੀ ਲੜਾਈ ਲੜਦੇ ਰਹਾਂਗੇ ਲੜਦੇ ਰਹਾਂਗੇ ਲੜਦੇ ਰਹਾਂਗੇ ਧੰਨਵਾਦ ਅੱਜ ਦੇ ਇਸ ਮਨਰੇਗਾ ਸੰਗਰਾਮ ਦੇ ਪ੍ਰੋਗਰਾਮ ਦੇ ਵਿੱਚ ਮੋੰਚ ਤੇ ਹਾਪਸਤ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਜਿਨ੍ਹਾਂ ਨੇ ਡੱਬੇ ਮਿੱਤੇ ਕੁਚਲਿਆਂ ਦਾ ਜੀਵਨ ਉੱਚਾ ਚੱਕਣ ਦੇ ਵਿੱਚ ਆਪ ਦੇ ਕਾਰਿਆਕਾਲ ਦੇ ਵਿੱਚ ਕੰਮ ਕੀਤਾ ਆਦਰਯੀਆ ਬਪੇਸ਼ ਬਗੇਲ ਸਾਹਿਬ